ਤੇ ਪਰਮਾਤਮਾ ਦੇ ਨਾਲ ਜਿਹੜੇ ਜੁੜ ਕੇ ਸੁਰਤ ਕਰਕੇ ਅਰਦਾਸ ਕਰਦੇ ਨੇ ਪਿਆਰਿਓ, ਵਾਹਿਗੁਰੂ ਫਿਰ ਉਹਨਾਂ ਦੀ ਅਰਦਾਸ ਜ਼ਰੂਰ ਸੁਣਦਾ ਹੈ। ਐੜਾ ਕਹਿੰਦਾ ਉਹ ਅੰਤਰਜਾਮੀ ਹੈ, ਤੇ ਰਾਰਾ ਕਹਿੰਦਾ ਉਹ ਰਾਖਾ ਹੈ, ਤੇ ਦੱਦਾ ਕੀ ਕਹਿ ਰਿਹਾ ਹੈ? ਦੱਦਾ ਦਾਤਾ ਏਕ ਹੈ, ਵੀ ਉਹ ਦਾਤਾ ਹੈ। ਸਭ ਕੋ ਦੇਵਨ ਹਾਰ, ਵੀ ਸਾਰਿਆਂ ਦੀਆਂ ਝੋਲੀਆਂ ਭਰਨ ਵਾਲਾ ਉਹ ਪਰਮਾਤਮਾ ਹੀ ਹੈ। ਜਦੋਂ ਅਰਦਾਸ ਕਰਨੀ ਹੈ ਤੇ ਸਾਨੂੰ ਅਰਦਾਸ ਤੇ ਭਰੋਸਾ ਵੀ ਹੋਵੇ। ਤੇ ਸੱਸਾ ਕੀ ਕਹਿ ਰਿਹਾ ਜੀ? ਵੀ ਉਹ ਸਾਰਿਆਂ ਦਾ ਸਹਾਰਾ ਵੀ ਹੈ। ਜਿਹੜੇ ਵੀ ਉਹਦੇ ਦਰ ਤੇ ਆਉਂਦੇ ਨੇ, ਉਹ ਸਾਰਿਆਂ ਦਾ ਸਹਾਰਾ ਬਣਦਾ ਹੈ। ਕੋਈ ਉਹਨੂੰ ਯਾਦ ਕਰ ਲਵੇ, ਉਹ ਪਰਮਾਤਮਾ ਕਿਸੇ ਨੂੰ ਮੋੜਦਾ ਨਹੀਂ। ਅੱਜ ਹਿੰਦੂ ਧਰਮ ਤੇ ਬਿਪਤਾ ਪਈ ਹੈ ਤੇ ਉਹਨਾਂ ਨੇ ਉਸ ਸਮੇਂ ਚੋਣ ਕੀਤੀ ਗੁਰੂ ਨਾਨਕ ਦੇ ਘਰ ਦੀ। ਇਹ ਚੋਣ ਕਿਉਂ ਕੀਤੀ ਹੈ? ਬਈ ਸਾਡੀ ਅਰਦਾਸ ਸੁਣਨ ਵਾਲਾ, ਜੇ ਸਾਨੂੰ ਕੋਈ ਬਚਾ ਸਕਦਾ ਹੈ, ਸਾਡਾ ਰਖਵਾਲਾ, ਸਾਡਾ ਸਹਾਰਾ ਭਾਰਤ ਦੀ ਧਰਤੀ ਤੇ ਕੇਵਲ ਗੁਰੂ ਨਾਨਕ ਦਾ ਘਰ ਹੈ।